People Arpan channel ਤੇ ਸਾਰੇ ਕਿਸਾਨ ਭਰਾਵਾਂ ਦਾ ਸਵਾਗਤ ਹੈ। ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ। ਵੀਰੋ, ਅੱਜ ਆਪਾਂ ਗੱਲ ਕਰਦੇ ਹਾਂ MI life style company. ਇੱਕ ਨਾਂ ਹੀ ਨਹੀਂ, ਇੱਕ ਮਿਸ਼ਨ ਵੀ ਹੈ, ਜਿਸ ਦਾ ਇੱਕੋ ਇੱਕ ਮਕਸਦ ਸਾਡੀ ਖੇਤੀ ਅਤੇ ਸਾਡੀ ਖੁਰਾਕ ਨੂੰ ਜ਼ਹਿਰ ਮੁਕਤ ਕਰਨਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਬਚਾਇਆ ਜਾ ਸਕੇ। ਇਹਨਾਂ ਨੂੰ ਅਜਮਾਇਆ ਹੈ ਸਟੇਟ ਟੀਮ ਕੋਆਰਡੀਨੇਟਰ ਸ਼੍ਰੀ ਲਵਪ੍ਰੀਤ ਸਿੰਘ ਅਤੇ ਸ਼੍ਰੀ ਨਵਦੀਪ ਸਿੰਘ ਦੁਆਰਾ ਪਿੰਡ ਕਾਲੀਆ ਦੇ ਕਿਸਾਨ ਪਰਮਜੀਤ ਸਿੰਘ ਅਤੇ ਕਰਮਗੜ੍ਹ ਔਤਾਂਵਾਲੀ ਦੇ ਸਰਦਾਰ ਹਰਵਿੰਦਰ ਸਿੰਘ। ਆਓ ਸੁਣਦੇ ਹਾਂ ਇਹਨਾਂ ਕਿਸਾਨਾਂ ਦੇ ਜ਼ੁਬਾਨੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਲਵਪ੍ਰੀਤ ਸਿੰਘ ਹੈ ਜੀ ਤੇ ਪਿਛਲੇ 1 ਸਾਲ ਤੋਂ ਜੁੜ ਕੇ ਮੈਂ MI lifestyle ਨਾਲ ਕੰਮ ਕਰ ਰਿਹਾ ਹਾਂ। ਉਸ ਵਿੱਚ ਖੇਤੀਬਾੜੀ ਵਾਸਤੇ ਇੱਕ ਇੰਡੀਆ ਗਰੋ ਨਾਂ ਦੇ ਪ੍ਰੋਡਕਟ ਆਉਂਦੇ ਹਨ ਤੇ ਇੱਕ ਭੂ ਅਸਤਰ ਆਉਂਦਾ ਜੀ। ਉਹ ਪ੍ਰੋਡਕਟ ਆਪਾਂ ਨੇ ਪਿੰਡ ਕਾਲੀਏ ਅੰਕਲ ਜੀ ਨੂੰ ਯੂਜ਼ ਕਰਾਇਆ ਸੀਗਾ ਤੇ ਆਓ ਆਪਾਂ ਇਹਨਾਂ ਦੀ ਮੂੰਹ ਜ਼ਬਾਨੀ ਪੁੱਛਦੇ ਹਾਂ ਕਿ ਇਹਨਾਂ ਨੂੰ ਕੀ ਰਿਜ਼ਲਟ ਮਿਲਿਆ, ਕੀ ਬੈਨੀਫਿਟ ਲੱਗੇ। ਦੱਸੋ ਜੀ।
ਸਤਿ ਸ੍ਰੀ ਅਕਾਲ ਜੀ, ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾਉਣਾ ਪਹਿਲਾਂ। ਮੇਰਾ ਨਾਮ ਪਰਮਜੀਤ, ਪਿੰਡ ਕਾਲੀਆ। ਇੱਕ ਲਵਪ੍ਰੀਤ ਉੱਥੋਂ ਕਿਸ਼ਨਗੜ੍ਹ ਤੋਂ, ਇੱਕ ਰਾਜਪਾਲ ਸਾਡੇ ਕਾਲੀਏ ਪਿੰਡ ਤੋਂ। ਇਹਨਾਂ ਦੋਵਾਂ ਨੇ ਮੈਨੂੰ ਆ ਭੂਆ ਅਸਤਰਾ ਕਿੱਲੇ ਦੇ ਮੱਕੇ ਦੇ ਵਿੱਚ ਪਵਾਇਆ ਸੀ। ਇਹਦਾ ਬਹੁਤ ਵਧੀਆ ਰਿਜ਼ਲਟ ਮਿਲਿਆ। ਇੱਕ ਮਹੀਨੇ ਦੇ ਵਿੱਚ 5-5 ਫੁੱਟ ਦਾ ਕੱਦ ਹੋ ਗਿਆ, ਤਾਂ ਬਹੁਤ ਵਧੀਆ। ਅੱਗੋਂ ਅਸੀਂ ਕਣਕ ਦੇ ਵਿੱਚ ਵੀ ਪਾਵਾਂਗੇ ਤਾਂ ਮੁੰਜੀ ਦੇ ਵਿੱਚ ਵੀ ਪਾਵਾਂ ਕਰਾਂਗੇ। ਬਹੁਤ ਵਧੀਆ ਰਿਜ਼ਲਟ ਹੈ ਇਹ। ਬਹੁਤ ਵਧੀਆ ਸਾਨੂੰ ਬੰਦੇ ਲੱਗੇ ਇਹ, ਸਾਨੂੰ ਇਹਨਾਂ ਨੇ ਦਿੱਤਾ ਤਾਂ ਕਿੱਲੇ 'ਚ ਪੂਰਾ ਰਿਜ਼ਲਟ ਵਧੀਆ ਮਿਲਿਆ ਸਾਨੂੰ। ਅੱਗੋਂ ਵਾਸਤੇ ਵੀ ਅਸੀਂ ਮੁੰਜੀ 'ਚ ਵੀ ਪਾਵਾਂਗੇ ਤਾਂ ਕਣਕ 'ਚ ਵੀ ਪਾਵਾਂ ਕਰਾਂਗੇ। ਤੁਸੀਂ ਹੋਰ ਬਾਈਆਂ ਵੀ ਮੈਂ ਬੇਨਤੀ ਕਰਨਾ ਵੀ ਇੱਕ ਵਾਰੀ ਜੂਸ ਕਿੱਲੇ 'ਚ ਵਰਤ ਕੇ ਦੇਖੋ। ਜਿਹੜੀ ਕਣਕ ਖਾਣੀ ਆ ਉਸ ਕਿੱਲੇ 'ਚ ਤਾਂ ਜ਼ਰੂਰ ਪਾਓ, ਦੂਜਿਆਂ 'ਚ ਭਾਵੇਂ ਨਾ ਪਾਓ। ਇੱਕ ਕਿੱਲਾ ਜਿਹੜੇ ਘਰ ਕਣਕ ਖਾਣ ਵਾਸਤੇ ਰੱਖਣੀ ਹੈ ਉਹਦੇ 'ਚ ਜ਼ਰੂਰ ਪਾਓ। ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ, ਨਾਮ ਨਵਦੀਪ ਸਿੰਘ ਹੈ ਜੀ। ਅੱਜ ਮੈਂ ਆਇਆ ਪਿੰਡ ਕਰਮਗੜ੍ਹ ਔਤਾਂ ਵਾਲੀ। ਇੱਥੇ ਸਰਦਾਰ ਹਰਵਿੰਦਰ ਸਿੰਘ ਨੂੰ ਆਪਾਂ ਝੋਨਾ ਲਾਉਣ ਤੋਂ ਪਹਿਲਾਂ ਮਿਲੇ ਸੀ। ਇਹਨਾਂ ਨੂੰ ਇੰਡੀਆ ਗਰੋ ਬ੍ਰਾਂਡ ਦੇ ਪ੍ਰੋਡਕਟ ਦਿੱਤੇ ਸੀ। ਅੱਜ ਇਹਨਾਂ ਨੂੰ ਪੁੱਛਦੇ ਹਾਂ ਵੀ ਇਹਨਾਂ ਨੂੰ ਉਹਨਾਂ ਦਾ ਕੀ ਰਿਜ਼ਲਟ ਮਿਲਿਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਹਾਂਜੀ, ਮੈਂ ਇਹਨਾਂ ਨਾਲ ਮਿਲਿਆ ਸੀ ਝੋਨਾ ਲਾਉਣ ਤੋਂ ਪਹਿਲਾਂ ਤੇ ਕਾਫੀ ਟਾਈਮ ਉਦੋਂ ਮੇਰੇ ਕੋਲੇ ਆਏ ਸੀਗੇ ਇਹ ਤੇ ਮੈਂ ਇਹਨੂੰ ਮਿਲੇ, ਮੈਂ ਕਹਿੰਦੇ ਵੀ ਸਾਡੇ ਪ੍ਰੋਡਕਟ ਆਏ ਨੇ, ਆਰਗੈਨਿਕ ਨੇ ਇਹ, ਵੀ ਜੇ ਤੁਸੀਂ ਪਾਓਗੇ ਤਾਂ ਵਧੀਆ ਲੱਗੂਗਾ, ਬਹੁਤ ਵਧੀਆ ਰਿਜ਼ਲਟ ਮਿਲੂ ਤੁਹਾਨੂੰ ਇਹਦਾ। ਤੇ ਚਲੋ ਮੈਂ ਉਦੋਂ ਕਿਹੜਾ ਇੰਨਾ ਯਕੀਨ ਜਿਹਾ ਨਹੀਂ ਕੀਤਾ ਇਹਨਾਂ ਤੇ, ਮੈਂ 5500 ਰੁਪਏ ਦੇ ਪ੍ਰੋਡਕਟ ਲੈ ਲਏ ਇਹਨਾਂ ਤੋਂ, ਲੈ ਕੇ ਪਾਤੇ। ਉਸ ਤੋਂ ਬਾਅਦ ਉਹ ਮੱਕੀ ਤੇ ਰਿਜ਼ਲਟ ਇੰਨਾ ਸੋਹਣਾ ਆਇਆ ਵੀ ਮੈਨੂੰ ਮੇਰੇ ਆਂਢ ਗੁਆਂਢ ਚੋਂ ਪੁੱਛਿਆ ਲੋਕਾਂ ਨੇ ਵੀ ਤੁਸੀਂ ਕੀ ਪਾਇਆ ਇਹਦੇ ਵਿੱਚ। ਮੈਂ ਦੱਸਿਆ ਵੀ ਇਹਦੀ ਸਪਰੇਅ ਕੀਤੀ ਹੈ ਤੇ ਇਹ ਪਾਇਆ ਗਾ। ਤੇ ਆਪਣਾ ਉਸ ਤੋਂ ਬਾਅਦ ਫਿਰ ਮੈਂ ਝੋਨੇ ਵਾਸਤੇ ਮੇਰੇ ਕੋਲੇ ਆਏ ਇਹ, ਝੋਨੇ ਵਾਸਤੇ ਫਿਰ ਮੈਨੂੰ ਯਕੀਨ ਹੀ ਇੰਨਾ ਹੋ ਗਿਆ ਸੀਗਾ ਤੇ ਫਿਰ ਮੈਂ ਝੋਨੇ ਵਾਸਤੇ ਇਹ ਕਹਿੰਦੇ ਵੀ ਸ਼ਾਰਟ ਹੋ ਸਕਦੀ ਹੈ ਪ੍ਰੋਡਕਟ ਦੀ, ਨਹੀਂ ਮਿਲਣਾ, ਤੇ ਮੈਂ ਇਕੱਠੇ ਹੀ ਲੈ ਲਿਆ ਸੀਗਾ।
ਕੋਈ ਉਦੋਂ 70,000 ਦਾ ਇਕੱਠਾ ਲੈ ਕੇ ਰੱਖ ਲਿਆ ਵੀ ਪਾ ਲਿਆ। ਤੇ ਝੋਨੇ ਦੇ ਵਿੱਚ ਹੁਣ ਪਕਾਈ ਤੇ ਆ ਝੋਨਾ। ਇਹਦੇ ਵਿੱਚ ਤੁਸੀਂ ਦੇਖ ਲਓ ਵੀ ਅਸੀਂ ਨਾ ਤਾਂ ਇਹਦੇ ਵਿੱਚ DAP ਪਾਈ ਆ, ਨਾ ਫੋਫਰ ਪਾਈ ਹੈ, ਨਾ ਕੋਈ ਆਪਣੀ ਪਦਾਨ ਪਾਈ ਹੈ ਤੇ ਨਾ ਹੀ ਫਟੇਰਾ ਵਗੈਰਾ ਪਾਈ ਹੈਗੀ। ਤੇ ਪੂਰਾ ਵਧੀਆ ਰਿਜ਼ਲਟ ਹੈਗਾ, ਮਤਲਬ ਵੀ ਖਾਦ ਤੋਂ ਵੀ ਘਟ ਗਿਆ। ਵੱਡੀ ਗੱਲ ਮੈਨੂੰ ਇਹਨੂੰ ਕੋਈ ਵੀ ਆਰਗੈਨਿਕ ਕਰਕੇ ਮੇਰਾ ਮਨ ਜ਼ਿਆਦਾ ਖੜਾ ਇਸ ਕੰਪਨੀ ਤੇ।
ਠੀਕ ਹੈ ਜੀ।
ਆਉਂਦੇ ਉਦੋਂ ਵੀ ਬਹੁਤ ਨੇ, ਪਰ ਇਹਨਾਂ ਜਿੰਨੀ ਕੇਅਰ ਨਹੀਂ ਕੀਤੀ ਕਿਸੇ ਨੇ ਵੀ। ਫਰਕ ਤੁਸੀਂ ਦੇਖ ਲਓ, ਉਹ ਝੋਨੇ 'ਚ ਪਾਇਆ ਨਹੀਂ ਹੈਗਾ ਗਾ, ਇਹਦੇ ਵਿੱਚ ਪਾਇਆ ਹੋਇਆ ਹੈਗਾ। ਵੀਡੀਓ 'ਚ ਕਿਸੇ ਨੂੰ ਨਹੀਂ ਸਮਝ ਆਈ ਤਾਂ ਮੇਰੇ ਕੋਲ ਪਿੰਡ ਆ ਜੇ ਖੇਤ, ਮੈਂ ਆਪ ਖੇਤ ਦਿਖਾ ਦੂੰ ਜਾ ਕੇ, ਕੱਸੀ ਵਾਲੇ ਖੇਤ ਵਗਦੇ ਆ ਸਾਡੇ ਇਹ। ਜੇ ਕਿਸੇ ਨੇ ਮੇਥੋਂ ਬਿਨਾਂ ਦੇਖਣਾ ਉੱਥੇ ਵੀ ਦੇਖ ਸਕਦਾ ਹੈਗਾ। ਸਾਡੀ ਮੋਟਰ ਮਸ਼ਹੂਰ ਆ, ਇਹ ਕੇਲੇ ਵਾਲੀ ਮੋਟਰ ਵੱਜਦੀ ਹੈ।
ਠੀਕ ਹੈ ਜੀ।
ਲਗਭਗ ਵੀਡੀਓ ਦੇਖਣ ਵਾਲੇ ਮੇਰੇ ਏਰੀਏ ਦੇ ਸਾਰੇ ਬੰਦਿਆਂ ਨੂੰ ਪਤਾ ਹੋਊਗਾ, ਉੱਥੇ ਪਾਈ ਆ। ਹਾਂਜੀ।
ਠੀਕ ਹੈ ਜੀ। ਕੀ ਤੁਸੀਂ ਇਹ ਪ੍ਰੋਡਕਟ ਕਿੰਨੇ ਕਿੱਲਿਆਂ ਦੇ ਵਿੱਚ ਯੂਜ਼ ਕੀਤੇ ਹੈ ਜੀ?
ਅਸੀਂ ਲਗਭਗ 30 ਕਿੱਲਿਆਂ ਦੇ ਵਿੱਚ ਯੂਜ਼ ਕਰ ਲਏ।
30 ਕਿੱਲਿਆਂ ਦੇ ਵਿੱਚ। ਤੇ ਕਿੰਨੇ ਕਿੱਲਿਆਂ ਦੀ ਵਾਹੀ ਕਰਦੇ ਹੋ ਜੀ?
ਅਸੀਂ 60 ਕਿੱਲਿਆਂ ਦੀ ਕਰਦੇ ਹਾਂ, ਅੱਧੇ ਪੰਪ ਤੋਂ।
60 ਕਿੱਲਿਆਂ ਦੀ ਵਾਹੀ ਕਰਦੇ ਹੋ। ਠੀਕ ਹੈ ਜੀ। ਤੁਸੀਂ ਹੁਣ ਆਪਣੇ ਪ੍ਰੋਡਕਟ ਕਣਕ ਦੇ ਵਿੱਚ ਵੀ ਯੂਜ਼ ਕਰੋਗੇ ਜੀ?
ਹਾਂਜੀ, ਕਣਕ ਸਾਰੀ ਚ ਪਾਵਾਂਗੇ।
ਸਾਰੀ 60 ਕਿੱਲਿਆਂ ਦੀ ਵਾਹੀ ਦੇ ਵਿੱਚ ਪਾਉਂਗੇ?
ਹਾਂਜੀ, ਸਰੋਂ ਆ ਜੀ 4-5 ਕਿੱਲੇ, ਸਰੋਂ ਦੀ ਵੀ ਪਾਵਾਂਗੇ, ਕਣਕ ਦੀ ਵੀ ਪਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ, ਧੰਨਵਾਦ ਜੀ।